ਗੱਡੀ ਮੂਵ ਕਰਾ ਦੇ। ਕੈਂਪੇਨਿੰਗ ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਦੇਖੋ, ਜਦੋਂ ਇਲੈਕਸ਼ਨਸ ਚੱਲ ਰਹੀ ਹੁੰਦੀ ਹੈ ਨਾ, ਉਹ ਅਲੱਗ ਹੀ ਦਿਨ ਹੁੰਦਾ, ਇੰਨਾ ਚਾਰਜ ਅਪ ਮਾਹੌਲ ਹੁੰਦਾ ਏ ਵੀ ਹਰ ਜਿਹੜਾ ਵਰਕਰ ਆ, ਹਰ ਵੋਟਰ ਆ, ਉਹ ਅਲੱਗ ਉਹਦਾ ਜਿਹੜਾ ਅਹ, ਮਤਲਬ ਉਹਦੇ ਚਿ- ਚਿਹਰੇ ਤੇ ਜਾਂ ਉਹਦੇ ਹਾਵ ਭਾਵ ਹੁੰਦੇ ਆ, ਉਹ ਬੜੇ ਡਿਫਰੈਂਟ ਹੁੰਦੇ ਆ। ਤੇ ਇਲੈਕਸ਼ਨ ਤੋਂ ਬਾਅਦ ਇੱਕਦਮ ਜਿਹੜੇ ਉਹ ਟੋਟਲ ਜਿਹੜਾ ਚਾਰਜ ਅਪ ਇੱਕ ਡਿਫਰੈਂਟ ਹੁੰਦਾ ਏ, ਉਹ ਇੱਕਦਮ ਰਿਲੈਕਸ ਹੋ ਜਾਂਦਾ, ਠੰਡਾ ਹੋ ਜਾਂਦਾ। ਤੇ ਉਸੇ ਤਰੀਕੇ ਨਾਲ ਮੈਂ ਵੀ ਅੱਜ ਜਿਹੜਾ ਏ ਉਹ ਇੱਕ ਜਿਹੜਾ ਚਾਰਜ ਹੁੰਦੇ ਹੋਏ ਹੋਏ ਸੀ, ਟੋਟਲ ਇੱਕ ਵਾਤਾਵਰਨ ਸੀ ਜਿਹੜਾ, ਹੁਣ ਉਹ ਰਿਲੈਕਸ ਤੇ ਬਿਲਕੁਲ ਠੰਡਾ ਮਾਹੌਲ ਆ, ਸ਼ਾਂਤ ਮਾਹੌਲ ਆ ਤੇ ਉਹਨੂੰ ਇੰਜੋਏ ਕਰ ਰਹੇ ਆ। ਦੇਖੋ ਹੁਣ ਥੋੜਾ ਆਪਣੇ ਸ਼ਹਿਰ ਦਾ, ਜਿਹੜਾ ਮੇਰਾ ਸ਼ਹਿਰ ਆ ਲੁਧਿਆਣਾ, ਉਹਨੂੰ ਦੁਬਾਰਾ ਇੱਕ ਬਹੁਤ ਹੀ ਸ਼ਾਂਤ ਇਸ ਵੇਲੇ ਮਾਹੌਲ ਆ ਤੇ ਬੜਾ ਵਧੀਆ ਏ। ਤੇ ਇਹ ਉਹ ਅਲੱਗ ਇੱਕ ਇਲੈਕਸ਼ਨ ਦੇ ਜਿਹੜੇ ਦਿਨ ਹੁੰਦੇ ਆ, ਉਹ ਅਲੱਗ ਹੁੰਦੇ ਆ ਤੇ ਅੱਜ ਤੋਂ ਬਾਅਦ ਜਿਹੜਾ ਉਹ ਡਿਫਰੈਂਟ ਲੁਧਿਆਣਾ ਹੋਏਗਾ।